ਆਹ ਦੇਖੋ ਬਈ, ਟਰੈਕਟਰ ਦੇ ਪਿੱਛੇ ਤੇ ਦੇਖੋ ਕਿੰਨੀ ਤੇਜ਼ ਲਿਜਾ ਰਿਹਾ ਗਾ। ਇੰਨਾ ਤੇਜ਼ ਕਦੇ ਨਹੀਂ ਲੈ ਕੇ ਜਾਣਾ ਚਾਹੀਦਾ, ਕਿਉਂਕਿ ਪਿੱਛੇ ਜਦੋਂ ਭਾਰੀ ਚੀਜ਼ ਹੁੰਦੀ ਹੈ ਨਾ, ਕਦੇ ਵੀ ਟਰੈਕਟਰ ਉਲਟ ਵੀ ਸਕਦਾ ਗਾ। ਇਸੇ ਕਰਕੇ ਹੌਲੀ ਚਲਾਓ, ਜੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਅਤੇ ਨਾ ਹੀ ਆਪਣਾ ਨੁਕਸਾਨ ਹੋਵੇ। ਅਤੇ ਕਹਿੰਦੇ ਹੁੰਦੇ ਆ, ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ ਗਾ। ਭਜਾਉਣ ਦੇ ਨਾਲ ਬਹੁਤਾ ਆਪਾਂ ਨੂੰ ਕੋਈ ਚੰਗਾ ਨਹੀਂ ਕਹਿ ਦੂਗਾ, ਜਦੋਂ ਨੁਕਸਾਨ ਹੋ ਜਾਂਦਾ ਫਿਰ ਉਹ ਗਲਤ ਹੋ ਜਾਂਦਾ ਸਾਰਾ ਕੁਛ। ਇਸੇ ਕਰਕੇ ਹੁੱਲੜਬਾਜੀ ਤੋਂ ਬਚਣਾ ਚਾਹੀਦਾ ਗਾ, ਹੁੱਲੜਬਾਜੀ ਕਦੇ ਨਹੀਂ ਕਰਨੀ ਚਾਹੀਦੀ ਗੀ ਅਤੇ ਸਾਰਾ ਕੁਛ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਗੀ ਅਤੇ ਇਹਦੇ ਵਿੱਚ ਦੂਸਰਿਆਂ ਦਾ ਵੀ ਨੁਕਸਾਨ ਆ। ਆਹ ਦੇਖਿਓ ਟਰੈਕਟਰ ਕਿੱਦਾਂ ਕਰ ਰਿਹਾ ਗਾ, ਕਿਤੇ ਉੱਧਰ ਜਾ ਰਿਹਾ, ਕਿਤੇ ਉੱਧਰ ਜਾ ਰਿਹਾ ਗਾ। ਇਸੇ ਕਰਕੇ ਬਾਅਦ ਵਿੱਚ ਫੇਰ ਜਦੋਂ ਇੱਕੇ ਦਮ ਹੁਲਾਰਾ ਵੱਜਦਾ ਗਾ ਅਤੇ ਉੱਥੋਂ ਫਿਰ ਸੰਭਲਿਆ ਨਹੀਂ ਜਾਂਦਾ ਗਾ। ਇਸੇ ਕਰਕੇ ਹੌਲੀ ਤੋਰੋ, ਕਿਉਂਕਿ ਪੰਜ ਦਸ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਕਿਉਂਕਿ ਪੰਜ ਦਸ ਮਿੰਟ ਵੱਧ ਲੱਗ ਜਾਣਗੇ ਤਾਂ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆ। ਇਸੇ ਕਰਕੇ ਕੁਝ ਸਮਝੋ, ਦੂਸਰੇ ਤੋਂ ਦੂਸਰੇ ਦੇ ਨੁਕਸਾਨ ਨਾ ਹੋਵੇ ਅਤੇ ਆਪਣਾ ਨੁਕਸਾਨ ਵੀ ਨਾ ਹੋਵੇ। ਇਸੇ ਕਰਕੇ ਕੁਝ ਨਾ ਕੁਝ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।